ਬਠਿੰਡਾ ਦੇ ਅੰਦਰ ਧੂਮ-ਧਾਮ ਦੇ ਨਾਲ ਮਨਾਇਆ ਗਿਆ ਮਹਾਂ ਸ਼ਿਵਰਾਤਰੀ ਦਾ ਤਿਉਹਾਰ। ਦਿਨ ਚੜ੍ਹਦੇ ਦੇ ਨਾਲ ਲੱਗ ਗਈਆਂ ਮੰਦਰਾਂ ਦੇ ਵਿੱਚ ਲੰਬੀਆਂ ਲਾਈਨਾਂ। ਅੱਜ ਜਿੱਥੇ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਦੇ ਅੰਦਰ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਬਠਿੰਡਾ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਅੱਜ ਵੱਡੀ ਗਿਣਤੀ ਵਿੱਚ ਲਾਈਨਾਂ ਲਗਾ ਕੇ ਭਗਤਾਂ ਵੱਲੋਂ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਦੇ ਵਿੱਚ ਉਹਨਾਂ ਵੱਲੋਂ ਜਿੱਥੇ ਪੂਜਾ ਕੀਤੀ ਗਈ, ਪੂਜਾ ਅਰਚਨਾ ਕੀਤੀ ਗਈ, ਉੱਥੇ ਸ਼ਿਵ ਜੀ ਨੂੰ ਜਲ ਚੜ੍ਹਾਇਆ ਗਿਆ ਅਤੇ ਨਾਲ ਫਲ ਫਰੂਟ ਵੀ ਇਸ ਮੌਕੇ ਇਹਨਾਂ ਵੱਲੋਂ ਚੜ੍ਹਾਏ ਗਏ, ਕਿਉਂਕਿ ਇਹ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਹੈ ਜਿਹੜਾ ਇੱਕ ਸਾਲ ਬਾਅਦ ਆਉਂਦਾ ਹੈ ਅਤੇ ਭਗਤਾਂ ਨੂੰ ਇਸ ਦੀ ਬੜੀ ਉਡੀਕ ਹੁੰਦੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਰਹੰਦ ਨਹਿਰ ਤੇ ਸ਼ਿਵਬਾੜੀ ਮੰਦਿਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਅਤੇ ਸਵੇਰੇ 4 ਵਜੇ ਤੋਂ ਹੀ ਇਸ ਮੰਦਿਰ ਦੇ ਅੰਦਰ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਇਹ ਸਰਹੰਦ ਨਹਿਰ ਦੇ ਉੱਪਰ ਇੱਕ ਮੰਦਿਰ ਦੀਆਂ ਤਸਵੀਰਾਂ, ਸ਼ਿਵਬਾੜੀ ਮੰਦਿਰ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਭਗਤਾਂ ਵੱਲੋਂ ਆਪਣੀ ਸ਼ਰਧਾ ਦੇ ਨਾਲ ਇੱਥੇ ਪੂਜਾ ਅਰਚਨਾ ਕੀਤੀ। ਇਸ ਨੂੰ ਦਿਖਾ ਰਹੇ ਹਾਂ ਅੱਜ ਇੱਥੇ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ ਹੈ, ਉੱਥੇ ਬਠਿੰਡਾ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਵੀ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਲਾਈਨਾਂ ਲਗਾ ਕੇ ਭਗਤਾਂ ਵੱਲੋਂ ਆਪਣੀ ਪੂਜਾ ਅਰਚਨਾ ਜਿਹੜੀ ਉਹ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਰਹੰਦ ਨਹਿਰ ਦੇ ਉੱਤੇ ਸ਼ਿਵਵਾੜੀ ਮੰਦਿਰ ਦੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਕੀ ਸਾਰੇ ਦੇਸ਼ ਦੇ ਅੰਦਰ ਮੰਦਰਾਂ ਦੇ ਵਿੱਚ ਅੱਜ ਲਾਈਨਾਂ ਲਗਾ ਕੇ ਭਗਤਾਂ ਵੱਲੋਂ ਪੂਜਾ ਅਰਚਨਾ ਕੀਤੀ ਗਈ ਅਤੇ ਇਸ ਮੌਕੇ ਇਹਨਾਂ ਵੱਲੋਂ ਸ਼ਿਵ ਜੀ ਨੂੰ ਵੱਡੀ ਗਿਣਤੀ ਦੇ ਵਿੱਚ ਫਲ ਫਰੂਟ ਅਤੇ ਹੋਰ ਇਸ ਤਰ੍ਹਾਂ ਦੇ ਉਹਨਾਂ ਦੇ ਉਪਹਾਰ ਲੈ ਕੇ ਇੱਥੇ ਪਹੁੰਚੇ ਤੇ ਇਹਨਾਂ ਵੱਲੋਂ ਪੂਜਾ ਅਰਚਨਾ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਸ਼ਿਵਵਾੜੀ ਮੰਦਿਰ ਦੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਭਗਤਾਂ ਵੱਲੋਂ ਲਾਈਨਾਂ ਲਗਾ ਕੇ ਅੱਜ ਮਹਾਂ ਸ਼ਿਵਰਾਤਰੀ ਦੀ ਪੂਜਾ ਅਰਚਨਾ ਕੀਤੀ ਗਈ।
ਮੇਰਾ ਨਾਮ ਸਿੰਪਲ ਗਰਗ।
ਕਹਿਣਾ ਚਾਹੁੰਦੇ ਸ਼ਿਵਰਾਤਰੀ ਤਿਉਹਾਰ ਤੇ?
ਸ਼ਿਵਰਾਤਰੀ ਦਾ ਤਿਉਹਾਰ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ। ਇਹ ਹਿੰਦੂ ਧਰਮ ਦੇ ਵਿੱਚ ਬਹੁਤ ਪ੍ਰਮੁੱਖ ਤਿਉਹਾਰ ਹੈਗਾ। ਸਾਰੇ ਲੋਕ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆ। ਬਹੁਤ ਜ਼ੋਰ ਸ਼ੋਰ ਨਾਲ ਮੰਦਿਰਾਂ ਦੇ ਵਿੱਚ ਤਿਆਰੀ ਕੀਤੀ ਜਾਂਦੀ ਹੈਗੀ ਹੈ, ਇਹਨੂੰ ਸਜਾਇਆ ਜਾਂਦਾ ਹੈਗਾ। ਲੋਕ ਇੱਥੇ ਦੂਰੋਂ ਦੂਰੋਂ ਆਉਂਦੇ ਆ, ਬਹੁਤ ਸ਼ਰਧਾ ਨਾਲ ਇੱਥੇ ਸੇਵਾ ਜੋ ਪੂਜਾ ਪ੍ਰਾਰਥਨਾ ਕਰਦੇ ਹੈਗੇ ਆ।
ਕਿਉਂ ਮਨਾਇਆ ਜਾਂਦਾ ਇਹ ਤਿਉਹਾਰ?
ਇਹ ਹਿੰਦੂ ਧਰਮ ਦਾ ਸ਼ਿਵ ਜੀ ਬਹੁਤ ਮਤਲਬ ਕਿ ਜੋ ਹੈਗੇ ਆ, ਜੋ ਦੇਵਤਾ ਬਹੁਤ ਵਧੀਆ ਮੰਨੇ ਜਾਂਦੇ ਹੈਗੇ ਆ। ਮਤਲਬ ਇਹਨਾਂ ਦੀ ਬਹੁਤ ਮੰਨਤਾ ਹੈਗੀ ਹੈ ਹਿੰਦੂ ਧਰਮ ਦੇ ਵਿੱਚ।
ਤੁਸੀਂ ਅੱਜ ਮੰਦਿਰ ਚ ਆਏ ਹੋਗੇ, ਕਿਸ ਤਰ੍ਹਾਂ ਮਨਾਇਆ ਗਿਆ ਜੀ?
ਬਹੁਤ ਵਧੀਆ। ਇਸ ਤੇ ਸ਼ਿਵ ਜੀ ਦੇ ਬਹੁਤ ਪੱਕੇ ਭਗਤ ਹੈਗੇ ਆ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸ਼ਿਵਾਨੀ ਮੰਗਲਾ ਹੈ। ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ। ਸਭ ਨੇ ਬੜੀ ਧੂਮਧਾਮ ਨਾਲ ਮਨਾਇਆ ਇੱਥੇ ਅੱਜ ਸ਼ਿਵਰਾਤਰੀ ਦਾ ਤਿਉਹਾਰ ਤੇ ਅਸੀਂ ਬਹੁਤ ਸ਼ਰਧਾ ਨਾਲ ਵਰਤ ਕੀਤਾ ਹੈ ਸ਼ਿਵ ਜੀ ਦਾ। ਸ਼ਿਵ ਜੀ ਦੀ ਸ਼ਾਦੀ ਦਾ ਸਾਰੇ ਦਿਨ ਸਾਰੇ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਹੈ ਇਸ ਦਿਨ ਦਾ ਤੇ ਬਹੁਤ ਸ਼ਰਧਾ ਨਾਲ ਅਸੀਂ ਇੱਥੇ ਮੱਥਾ ਟੇਕਣ ਲਈ ਆਏ ਹਾਂ।
ਇਹ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਅੱਜ ਸ਼ਿਵ ਪਾਰਵਤੀ ਦੀ ਸ਼ਾਦੀ ਹੈ, ਇਸ ਲਈ ਸਭ ਲੋਕ ਇੱਥੇ ਮੱਥਾ ਟੇਕਣ ਲਈ ਆਉਂਦੇ ਹੈਗੇ ਆ, ਉਹਨਾਂ ਦੀ ਬਰਾਤ ਵਿੱਚ ਸ਼ਾਮਿਲ ਹੋਣ ਲਈ ਆਉਂਦੇ ਆ।
ਅੱਜ ਤੁਸੀਂ ਮੰਦਿਰ 'ਚ ਆਏ ਹੋ, ਕਿੰਨੀ ਗਿਣਤੀ 'ਚ ਸ਼ਰਧਾਲੂ ਆਏ ਆ?
ਕੋਈ ਗਿਣਤੀ ਨਹੀਂ, ਬਹੁਤ ਲੰਬੀ ਲਾਈਨ ਲੱਗੀ ਹੋਈ ਹੈ ਲੋਕਾਂ ਦੀ, ਲੋਕ ਆਈ ਜਾ ਰਹੇ ਆ। ਸਵੇਰ 4 ਵਜੇ ਦੇ ਲੋਕ ਆਣੇ ਸ਼ੁਰੂ ਹੋਏ ਆ ਇੱਥੇ, ਹੁਣ ਵੀ ਬਹੁਤ ਲੰਬੀ ਲੰਬੀ ਲਾਈਨ ਲੱਗੀ ਹੋਈ ਹੈ। ਸਾਨੂੰ ਖੁਦ ਨੂੰ ਇੱਥੇ 1.5 ਘੰਟਾ ਹੋ ਗਿਆ ਲਾਈਨ 'ਚ ਖੜੇ ਹੋਏ। ਬਹੁਤ ਵਧੀਆ ਤਰੀਕੇ ਨਾਲ ਮੱਥਾ ਟੇਕਿਆ, ਪਰ ਫਿਰ ਵੀ।
ਇਹਦੇ ਚ ਕੀ ਕੀ ਸਮਾਨ ਲਿਆਂਦਾ ਜਾਂਦਾ ਹੈ ਇੱਥੇ ਜਿਹੜਾ ਮੱਥਾ ਟੇਕਦਾ?
ਸ਼ਿਵ ਜੀ ਨੂੰ ਮੇਨ ਕੱਚੇ ਦੁੱਧ ਨਾਲ ਇਸ਼ਨਾਨ ਕਰਵਾਇਆ ਜਾਂਦਾ ਹੈ, ਸ਼ਹਿਦ ਨਾਲ, ਦਹੀਂ ਨਾਲ। ਗੰਗਾ ਜਲ ਮੇਨ ਮੰਨਿਆ ਜਾਂਦਾ ਹੈ ਇਹਦੇ 'ਚ। ਗੰਗਾ ਜਲ ਨਾਲ ਇਸ਼ਨਾਨ ਕਰਾਈਦਾ ਹੈ। ਚਾਵਲ, ਗੁੜ, ਧਤੂਰਾ, ਮੇਨ ਸ਼ਿਵ ਜੀ ਜੋ ਹੈ ਫਲ ਫਰੂਟ ਖਾਂਦੇ ਜੋ ਵੀ, ਇਹ ਧਤੂਰਾ ਆਪਣਾ ਫਰੂਟ ਜਿਹੜਾ ਚੜਦਾ ਹੈਗਾ, ਬੇਲ ਪੱਤਰ ਤੇ ਕੰਬਣੀ ਬੰਨੀ ਜਾਂਦੀ ਹੈ। ਹਾਂਜੀ, ਉਹ ਸ਼ਿਵ ਪਾਰਵਤੀ ਜਿਵੇਂ ਇੱਕ ਦੂਸਰੇ ਦੇ ਨਾਲ ਰਹਿੰਦੇ ਆ, ਉਵੇਂ ਸਭ ਸੁਹਾਗਣ ਦਾ ਹੁੰਦਾ ਹੈ ਵੀ ਅਸੀਂ ਵੀ, ਸਾਡਾ ਜੋੜਾ ਵੀ ਐਂ ਬਣਿਆ ਰਹੇ ਸ਼ਿਵ ਪਾਰਵਤੀ ਦੀ ਤਰ੍ਹਾਂ। ਹਾਂਜੀ।
ਹਾਂਜੀ ਮੈਡਮ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ, ਕੀ ਕਹਿਣਾ?
हरिशंकर भगवान की जय। आज बहुत ही परम पवित्र श्री महाशिवरात्रि का पर्व है, जो कि वर्ष में एक बार ही आता है। और जैसा कि आप देख रहे हैं, महाशिवरात्रि के उपलक्ष्य में बहुत ही भारी संख्या में श्रद्धालु बहुत दूर दूर से श्री सिद्ध शिवबाड़ी मंदिर में भगवान को जलार्पण करने के लिए, दुग्ध अभिषेक करने के लिए पत्र, पुष्प, फल इत्यादि भगवान को अर्पण कर रहे हैं। और सबसे बड़ी बात यह है कि बड़ी ही विनम्रता के साथ लोग लाइन में लग करके ओम नमः शिवाय का जप करते हुए बड़े प्रेम से भगवान भोलेनाथ का अभिषेक कर रहे हैं।
ਕਿਉਂ ਮਨਾਇਆ ਜਾਂਦਾ ਹੈ ਤਿਉਹਾਰ, ਕੀ ਕਾਰਨ?
आज का पवित्र त्योहार है, ये महाशिवरात्रि है। अतः माता पार्वती और भगवान शंकर के मिलन का दिन है। अतः आज दोनों का विवाह हुआ था, इसलिए इसको महाशिवरात्रि कहा जाता है। वैसे तो शिवरात्रि महीने में, प्रत्येक महीने में एक बार आती है, परंतु ये जब विवाह का दिन है, इसको इसलिए महाशिवरात्रि कहते हैं। और फाल्गुन मास कृष्ण पक्ष की चतुर्दशी के लिए इसी समय बसंत ऋतु है। और एक मंत्र है, कर्पूर गौरम करुणावतारम संसार सारम भुजगेंद्रहारम सदा वसंतम हृदयारविंदे भवम भवानी सहितम नमामि। अतः भगवान भोलेनाथ के पास हमेशा बसंत ऋतु रहती है। 12 महीने 30 दिन हमेशा सदा बसंतम और ध्यान मग्न होकर के हमेशा राम राम का जप करते हैं। इसी से उनको शक्ति प्राप्त होती है। इसी मंत्र के द्वारा हम सब लोगों की कामनाएं भगवान भोलेनाथ पूर्ण करते हैं।